ਚਲੋ ਚਲੋ ਭਾਈ, ਚਲੋ ਭਾਈ, ਚਲੋ ਵੀਰ, ਸੈਣਾ ਮੇਰੇ ਵੀਰ, ਮੱਥਾ ਟੇਕ ਕੇ ਚਲੋ ਭੈਣੋ, ਦਰਸ਼ਨ ਕਰੀ ਚਲੋ।
ਦਰਬਾਰ ਤੇ ਨਤਮਸਤਕ ਹੋਣ ਲਈ ਅਰਦਾਸਾਂ ਬੇਨਤੀ ਆ।
ਚਲੋ, ਸਤਿ ਸ੍ਰੀ ਅਕਾਲ।
ਹੁਣ ਜੇ ਬੈਠ ਸਕਦੇ ਹੋ, ਬੈਠ ਜਾਓ। ਸਾਰਿਆਂ ਕੋਲ ਤਾਂ ਨਹੀਂ ਗੋਹ ਆਉਂਦੀ। ਹਾਂ, ਉਹ ਤਾਂ ਉਹ ਤਾਂ ਉੱਪਰ ਹੈ।
ਆਪਾਂ ਖੱਟਣਾ ਆ।
ਬਾਅਦ ਚ ਬਣਾ ਲਾਂਗੇ ਯਾਰ, ਹੈਨਾ? ਹੈ ਆਦਾ ਬੈਗ ਤਾਂ ਲਾ ਹੀ
ਸਾਰਾ ਨੂੰ ਕਬੂਲ ਕਰੂਗਾ ਬਾਬਾ, ਸਾਰਾ ਨੂੰ ਕਬੂਲ ਕਰੂਗਾ, ਸਭਨਾਂ ਨੂੰ ਮੱਥਾ ਟੇਕ। ਐ ਨਾ ਗਿਆ ਭਾਈ ਮੇਰੇ ਕੇ, ਸ਼ਾਬਾਸ਼ ਸ਼ਾ ਬਹੁਤ ਸਿਆਣੀ ਭੈਣ ਆ ਮੇਰੀ। ਚਲੋ ਜੀ, ਚਲੋ ਭੈਣੋ, ਚਲੋ ਭੈਣੋ, ਚਲੋ ਭੈਣੋ, ਬਹੁਤ ਚਲੋ ਸ਼ਾਬਾਸ਼, ਸ਼ਾਬਾਸ਼। ਆਪਣੀਆਂ ਭੈਣਾਂ ਜਿਹੜੀਆਂ ਥੱਲੇ ਖੜੀਆਂ, ਆਪਣੇ ਭੈਣ ਦਾ ਭਾਈ ਦਰਸ਼ਨ ਕਰੀ ਚਲੋ, ਚਲੋ ਭਾਈ, ਤਰ ਜਾਓ ਦਰਸ਼ਨ ਕਰਕੇ। ਚੱਲੋ ਮੇਰੀਆਂ ਭੈਣਾਂ, ਸ਼ਾਬਾਸ਼, ਸ਼ਾਬਾਸ਼, ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਚੱਲੀ ਬਾਈ, ਚੱਲੀ ਵੀਰਾ, ਆਪਾਂ ਸਿਆਣੇ ਆਪਾਂ। ਚੱਲੀ ਭੈਣੇ, ਚੱਲੀ।
ਸਾਰੀ ਆਵਾਜਾਈ ਉਹਦੇ ਕਰਕੇ ਪ੍ਰਭਾਵਿਤ ਹੋ ਰਹੀ ਹੈ। ਦੁਬਾਰਾ ਫਿਰ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਵੀ ਤੁਹਾਡੀ ਗੱਡੀਆਂ ਇਸ ਪਾਸੇ ਸੜਕ ਭਦੌੜ ਵਾਲੀ ਰੋਡ ਦੇ ਉੱਤੇ ਖੜੀਆਂ ਨੇ, ਕਿਰਪਾ ਕਰਕੇ ਉਹਨਾਂ ਨੂੰ ਸਾਈਡ ਤੇ ਕਰ ਦਿਓ।
ਪਾਣੀਆਂ ਦਾ ਭਾਰ ਹੈ,
ਸਾਗਰਾਂ ਤੇ ਪਾਣੀਆਂ ਦਾ ਭਾਰ ਹੈ।
ਚੁੱਕੀ ਖੜੀ ਕਰ ਵੱਤ ਭਾਰੇ ਭਾਰੇ।
ਕਰਨ ਆਪਣਾ ਸਾਡਾ ਧਰਤੀ ਦਾ ਭਾਰ ਸਹਾਰੇ।
ਇਹਦੇ ਵਿੱਚ ਕਹੀਂ ਨਾ,
ਇਹ ਰਮਾਇਣ ਵਿੱਚ ਕਹੀਂ ਨਾ,
ਜੇ ਗਊ ਮਾਤਾ ਧਰਤੀ ਤੇ ਰਹੀ ਨਾ।
ਹੋਜੂ ਧਰਤੀ
ਕਰੇ ਕਾ ਸੁਣੋ ਸਾਰੇ,
ਕਰਨ ਆਪਣਾ ਸਾਡਾ ਧਰਤੀ ਨਾ ਭਾਰ ਸਹਾਰੇ।
ਸੋਗਾ ਵਿਘਨਾਂ ਨੂੰ ਟਾਲ ਦੇ,
ਸਾਡੇ ਰੋਗਾਂ ਸੋਗਾਂ ਵਿਘਨਾਂ ਨੂੰ ਟਾਲ ਦੇ।
ਤਪ ਕਰਕੇ, ਤਪ ਕਰਕੇ, ਤਪ ਕਰਕੇ ਬਚਾਉਂਦੇ ਸੰਸਾਰੇ।
ਸਾਧੂ ਜੇ ਕਰਨ ਤਪ ਨਾ, ਸਾਡਾ ਧਰਤੀ ਨਾ ਭਾਰ ਸਹਾਰੇ। ਸਾਧੂ ਜੇ ਕਰਨ ਜਪ ਨਾ,
ਉਹ ਸਾਧੂ ਧਰਤੀ ਤੋਂ ਭਾਰ ਘਟਾਉਂਦੇ ਨੇ,
ਸਾਧੂ ਧਰਤੀ ਤੋਂ ਭਾਰ ਘਟਾਉਂਦੇ ਨੇ।
ਸਾਧੂ ਦਾਨ ਇਸ਼ਨਾਨ ਕਰਵਾਉਂਦੇ ਨੇ,
ਸਾਧੂ ਦਾਨ ਇਸ਼ਨਾਨ ਕਰਵਾਉਂਦੇ ਨੇ।
ਸਾਧੂ ਜਪ।
ਆਪਣਾ ਜਪਾਉਣ ਮੁਰਾਰੇ।
ਸਾਧੂ ਜੇ ਕਰਨ ਤਪਨਾ, ਸਾਡਾ ਧਰਤੀ ਨਾ ਪਾਰ ਸਹਾਰੇ। ਸਾਧੂ ਜੇ ਕਰਨ ਜਪਨਾ।
ਉਹ ਸਾਧੂ ਜੱਗ ਦੇ ਬੈਕੁੰਠ ਵਿੱਚ ਆਉਂਦੇ ਨੇ।
ਸਾਧੂ ਜੱਗ ਚੋਂ ਬੈਕੁੰਠ ਵਿੱਚ ਆਉਂਦੇ ਨੇ।
ਲੈ ਕੇ ਕਾਸ਼ਟਾਂ ਨੂੰ।
ਅਸੀਂ ਜਾਵਾਂਗੇ, ਅਸੀਂ ਵੀ ਜਾਵਾਂਗੇ, ਜੋ
ਧੰਨ ਧੰਨ ਸੰਤ ਬਾਬਾ ਚਿਤਾਨੰਦ ਜੀ ਬਾਈਵੀਂ ਬਰਸੀ ਅੱਜ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਗਊਸ਼ਾਲਾ ਪ੍ਰਬੰਧਕ ਕਮੇਟੀ ਅਤੇ ਇਲਾਕੇ ਦੀ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਬੜੇ ਦੂਰੋਂ ਦੂਰੋਂ ਸੰਗਤ ਹੈ ਜਿਹੜੀ ਮਹਾਂਪੁਰਸ਼ਾਂ ਨੂੰ ਸਜਦਾ ਕਰਨ ਪਹੁੰਚੀ ਹੋਈ ਹੈ। ਅਸੀਂ ਜਿੰਨੀ ਵੀ ਸਮੁੱਚੀ ਸੰਗਤ ਇੱਥੇ ਪਹੁੰਚੀ ਹੈ, ਸਾਰਿਆਂ ਦਾ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੁਰਜੋਰ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਪਹੁੰਚ ਕੇ ਉਹਨਾਂ ਨੂੰ ਸਜਦਾ ਕੀਤਾ ਹੈ ਤੇ ਗਊਆਂ ਦੀ ਸੇਵਾ ਦੇ ਵਿੱਚ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਪਾਇਆ ਹੈ।
ਲੰਗਰ ਲੋੜ ਅਨੁਸਾਰ ਛਕੋ ਜੀ। ਸੇਵਾਦਾਰ ਲੰਗਰ ਵਰਤਾਉਂਦੇ ਹੋਏ। ਆਏ ਨਾ।
ਸੰਗਤ ਬੜੇ ਅਨੁਸ਼ਾਸਨ ਨਾਲ ਬੈਠ ਕੇ ਲੰਗਰ ਛਕ ਰਹੇ ਆ, ਬੜੇ ਹੀ ਸਾਫ ਸੁਥਰੇ ਢੰਗ ਨਾਲ, ਬਿਨਾਂ ਕਿਸੇ ਭੀੜ ਭੜੱਕੇ ਤੋਂ, ਬੜੇ ਆਰਾਮ ਨਾਲ ਸੰਗਤ ਕਤਾਰਾਂ 'ਚ ਬਹਿ ਕੇ।
ਬੈਠੀਆਂ ਹੋਈਆਂ ਮਹਿਲਾਵਾਂ ਜ਼ਿਆਦਾ ਹੋ ਜਾਂਦੀ ਹੈ।
ਸੰਗਤ ਨੂੰ ਰੋਕਣ ਲਈ ਸੇਵਾਦਾਰ ਵੱਲੋਂ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਲੰਗਰ ਸੇਵਾ ਵਿੱਚ ਕੋਈ ਵਿਘਨ ਨਾ ਪਵੇ। ਇਸ ਲਈ ਸੇਵਾਦਾਰ ਸੰਗਤ ਨੂੰ ਵਾਰੀ-ਵਾਰੀ ਲੰਗਰ ਪੰਡਾਲ ਵਿੱਚ ਭੇਜ ਰਹੇ ਨੇ। ਇੱਧਰ ਬਰਤਨ ਵੀ ਅਨੁਸ਼ਾਸਨ ਨਾਲ ਸੰਗਤਾਂ ਨੂੰ ਵਰਤਾਏ ਜਾ ਰਹੇ ਨੇ।
ਹਾਂ ਪੁੱਤ, ਨਹੀਂ, ਤੂੰ ਨਹੀਂ ਜਾਣਾ, ਤੂੰ ਇੱਥੇ ਰਹਿ। ਹੈਲੋ, ਤੂੰ ਤਾਂ ਹਾਂ ਯਾਰ ਕੋਠੇ ਤੇ।
ਸ਼੍ਰੀ
ਹਾਂਜੀ।
ਮੇਲਾ ਹੀ ਦਿਖਾਉਣਾ।
ਵਾਲਿਆਂ ਦੀ ਧਮਾਕਾ ਤੇ ਆਪਣੇ ਮੇਲੇ 'ਚ ਪਹੁੰਚ ਚੁੱਕੀ ਹੈ। ਆਜੋ ਭੈਣ ਜੀ, ਆਜੋ ਵੀਰ ਜੀ।
ਇਹ ਵੀ ਲਾਉਣੇ ਆ। ਮੇਲੇ ਦੇ ਵਿੱਚ, ਧਾਰਮਿਕ ਮੇਲੇ ਦੇ ਵਿੱਚ ਲੋਕਾਂ ਦੇ ਮਨੋਰੰਜਨ ਲਈ ਝੂਲੇ ਵੀ ਲਗਾਏ ਗਏ ਨੇ, ਜਿਸ ਦੇ ਉੱਤੇ ਨੌਜਵਾਨ ਬੱਚੇ ਬਹੁਤ ਮਸਤੀ ਕਰਦੇ ਨਜ਼ਰ ਆ ਰਹੇ ਨੇ। ਮਿੱਕੀ ਹਾਊਸ ਵੀ ਬੱਚੇ, ਛੋਟੇ ਬੱਚਿਆਂ ਵਾਸਤੇ ਇੱਥੇ ਬਣਾਇਆ ਗਿਆ। ਬਹੁਤ ਹੀ ਲੋਕ ਆ ਜਿਹੜੇ ਵੇਚਣ ਵਾਲੇ ਵੀ ਆਪਦੀ ਦੁਕਾਨ ਸਜਾਈ ਬੈਠੇ ਨੇ ਤੇ ਨੌਜਵਾਨ ਬੱਚੇ ਤੇ ਖਿਡੌਣੇ ਤੇ ਹੋਰ ਚੀਜ਼ਾਂ ਸਾਰੀਆਂ ਇੱਥੇ ਵਿਕ ਰਹੀਆਂ ਨੇ।
ਲੰਗਰ ਦੇ ਵਿੱਚ ਇਸ ਧਾਰਮਿਕ ਸਮਾਗਮ ਦੇ ਵਿੱਚ ਕਲੱਬ ਬੋਲੀ ਗਈ ਹੈ। ਇੱਥੇ ਹੋ ਜਾ, ਇੱਥੇ ਜੀ। ਸ਼ਰਧਾਲੂਆਂ ਨੂੰ ਖੀਰ ਵੀ ਵਰਤਾਈ ਜਾ ਰਹੀ ਹੈ। ਨੌਜਵਾਨ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ ਧਾਰਮਿਕ ਕੰਮਾਂ ਵੱਲ ਵੱਧ ਤੋਂ ਵੱਧ ਅੱਗੇ ਵਧ ਰਹੀ ਹੈ ਅਤੇ ਸੇਵਾ ਕਰ ਰਹੀ ਹੈ। ਬਾਈ ਜੀ, ਤੁਸੀਂ ਆਹ ਖੀਰ ਦਾ ਲੰਗਰ ਲਾਇਆ ਹੈ ਤੇ ਕੋਲਡ ਕਾਫੀ ਦਾ ਲੰਗਰ ਲਾਇਆ ਹੈ। ਇਹ ਕਿਹੜੇ ਕਲੱਬ ਵੱਲੋਂ ਲਾਇਆ ਗਿਆ?
ਤੇ ਨੌਜਵਾਨ ਸੇਵਾਦਾਰ ਕਲੱਬ ਆਲੀਕੇ, ਸੰਤ ਬਾਬਾ ਚਿਤਾਨੰਦ ਜੀ ਗਰੀਬਦਾਸ ਗਊਆਂ ਵਾਲੇ, ਇਹਨਾਂ ਦੀ ਬਾਈਵੀਂ ਬਰਸੀ ਤੇ ਲਾਇਆ ਜੀ। ਕੋਲਡ ਕਾਫੀ ਦਾ ਅਤੇ ਕੋਲਡ ਖੀਰ ਦਾ ਲੰਗਰ ਲਾਇਆ ਗਿਆ ਜੀ।
ਕਿੰਨੇ ਕਲੱਬ ਦੇ ਮੈਂਬਰ ਹੈਗੇ, ਕੌਣ ਕੌਣ ਸਹਿਯੋਗ ਕਰਦਾ ਹੈ?
ਤੇ ਪਿੰਡ ਵੱਲੋਂ ਤੇ ਕਲੱਬ ਦੇ ਤਕਰੀਬਨ ਸੌ ਡੇਢ ਸੌ ਮੈਂਬਰ ਹੈ ਜੀ। ਸਾਰੇ ਨਗਰ ਵੱਲੋਂ, ਸਾਰੇ ਨਗਰ ਵੱਲੋਂ ਹੀ ਕੀਤਾ ਗਿਆ ਜੀ। ਤੇ ਮੇਰੇ ਨਗਰ ਦੇ ਜਿੰਨੇ ਐਨ ਆਰ I ਵੀਰ ਨੇ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਬਾ ਆਹੀ ਹੈ, ਚੰਗੇ ਕੰਮ ਕਰੋ, ਰਲ ਮਿਲ ਕੇ ਰਹੋ, ਲੜਾਈਆਂ ਤੋਂ ਬਚੋ ਤੇ ਨਸ਼ੇ ਤੋਂ ਬਚੋ, ਨਸ਼ਿਆਂ ਨਸ਼ਿਆਂ ਤੋਂ ਬਚੋ ਜੀ।
ਠੀਕ ਹੈ। ਇਹ ਫੇਸਬੁੱਕ ਤੇ ਪੇਜ ਆਪਣਾ seven day news Punjabi.
ਹਾਂਜੀ, ਇੱਥੇ ਢੋਲ ਵਜਾਉਣ ਦਾ ਹੈ ਤਾਂ ਆਰਡਰ ਨਹੀਂ, ਠੀਕ ਹੈ ਨਾ?
ਦੱਸੋ,
ਸਿੱਖ ਸੰਗਤ
ਬੋਲੋ ਜੀ ਬਾਬਾ ਜੀ।
ਨਹੀਂ ਜੀ, ਬਾਈ ਸਾਲ ਹੋ ਗਏ ਸਾਡੀ ਸੇਵਾ ਚੱਲਦੀ ਨੂੰ। ਆਏ ਵਾਰੀ ਸਾਡੀ ਕੋਠਿਆਂ ਢਿਲਵਾਂ ਕੰਨਿਓ,
ਬਹੁਤ ਸੋਹਣੀ ਸੇਵਾ ਕਰਦੇ ਆ ਬਜ਼ੁਰਗ ਇਹ।
ਹਾਂ, ਉਧਰ ਪੁੱਛਿਆ।
ਸਾਡੇ ਕੋਠਿਆਂ ਢਿਲਵਾਂ ਕੰਨਿਓ ਸਬੀਲ ਹੁੰਦੀ ਹੈ।
ਠੀਕ ਹੈ।
ਜਿੰਨੇ ਜਿੰਨੇ ਸਭ ਘਰ ਘਰ ਦਾ ਬੰਦਾ ਦੋ ਦੋ ਤਿੰਨ ਤਿੰਨ ਆਉਂਦੇ ਨੇ, ਸਾਰੇ ਆਥਣ ਦੇ ਕੇ ਸੇਵਾ ਕਰਦੇ ਨੇ।
ਬਾਬਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਕਹਿਣਾ ਦੇਣਾ ਚਾਹੁੰਦੇ ਹੋ?
ਮੈਂ ਕਿਹਾ ਵੀ ਆਉਂਦੇ ਵੀ ਤੁਸੀਂ ਮਗਰ ਸਾਂਭੋ, ਨਾਲ ਸਾਂਭੀ ਜਾਂਦੇ ਨੇ ਇਹ ਮਗਰ।
ਨਸ਼ਿਆਂ ਬਾਰੇ ਬੱਚਿਆਂ ਨੂੰ ਕੀ ਕਹਿੰਦੇ ਹੋ ਤੁਸੀਂ?
ਇਹ ਨਸ਼ਾ ਤਾਂ ਸਾਡੇ ਕੋਠੇ 'ਤੇ ਹੈ ਹੀ ਨਹੀਂ, ਪਹਿਲੀ ਗੱਲ ਤਾਂ ਕੋਈ ਨਾ ਕੋਈ ਨਸ਼ਾ ਨਹੀਂ ਕਰਦਾ।
ਆਉਣ ਵਾਲੀ ਪੀੜ੍ਹੀ ਬਾਰੇ?
ਹਾਂ, ਆਉਣ ਵਾਲੀ ਪੀੜ੍ਹੀ ਬਾਰੇ ਵੀ ਉਹਨਾਂ ਨੂੰ ਕਹਿੰਦੇ।
ਨੌਜਵਾਨ ਕਲੱਬਾਂ ਵੱਲੋਂ ਵੱਖ-ਵੱਖ ਸੇਵਾ ਨਿਭਾਈ ਜਾਂਦੀ ਹੈ। ਅੱਜ ਇਸ ਕਲੱਬ ਵੱਲੋਂ ਬਨਾਨਾ ਸ਼ੇਕ ਦੀ ਸੇਵਾ ਵੀ ਸੰਗਤ ਵਾਸਤੇ ਕੀਤੀ ਜਾ ਰਹੀ ਹੈ। ਇਹਨਾਂ ਦੇ ਨਾਲ ਵੀ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੁਹਾਡੀ।
ਹਾਂਜੀ ਬਾਬਾ ਜੀ, ਕਿਹੜੇ ਕਲੱਬ ਵੱਲੋਂ ਸੇਵਾ ਲਈ ਵੀ ਹੈ ਜੀ?
ਇਹ ਤਪੇ ਤੋਂ ਹੈ ਜੀ, ਤਪੇ ਤੋਂ ਮਿਸਤਰੀ ਚਮਕੀਲਾ ਸਿੰਘ।
ਅੱਛਾ ਜੀ, ਬੋਲੋ ਜੀ।
ਇਹਨਾਂ ਵੱਲੋਂ ਸੇਵਾ ਜੀ, ਇਹ ਸੰਗਤ ਵੱਲੋਂ, ਇਹ ਤਪਾ ਦੋਰਾਹੇ ਦੀ ਸੰਗਤ ਵੱਲੋਂ ਸੇਵਾ ਜੀ ਬਨਾਨਾ ਸ਼ੇਕ ਦੀ। ਹਾਂਜੀ, ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ ਜੀ। ਬਾਕੀ ਧੁੰਨੀ ਮੰਨਦੇ ਇਹ ਵੀਰਾਂ ਨੇ, ਇਹਨਾਂ ਨੇ ਕੇਲਿਆਂ ਦੀ ਸੇਵਾ ਕਰੀ ਹੈ ਜੀ। ਬਾਕੀ ਸੇਵਾ ਤਪਾ ਦੋਰਾਹੇ ਦੀ ਸੰਗਤ ਵੱਲੋਂ।
ਕਲੱਬ ਦਾ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਜੀਤ ਚਮਕੀਲਾ ਜੀ।
ਠੀਕ ਠੀਕ ਹੈ ਜੀ।
ਜੋ ਕਮੇਟੀ ਬਣੀ ਹੈ, ਅਮਰਜੀਤ ਪ੍ਰਧਾਨ ਹੈ ਜੀ ਸਾਡਾ, ਤੇ ਜੋ ਵੀ ਕਮੇਟੀ ਕਰਦੀ ਹੈ, ਕੋਈ ਗਊ ਅਸੀਂ ਚੋਣੀ ਨਹੀਂ, ਕੋਈ ਬੱਚਾ ਨਹੀਂ ਵੇਚਣਾ ਜੀ, ਕੋਈ ਸਾਨੂੰ ਇੱਥੇ ਆਮਦਨ ਨਹੀਂ, ਇਹ ਸੰਗਤ ਦੀ ਸਹਿਯੋਗ ਨਾਲ ਚੱਲਦਾ ਜੀ ਸਾਰਾ।
ਕੀ ਆ ਰਹੀ ਹੈ ਪਿੰਡ ਆਲੀਆਂ ਦੇ ਨੌਜਵਾਨਾਂ ਵੱਲੋਂ
ਚਿਤਾਨੰਦ ਜੀ ਦੀ ਬਾਈਵੀਂ
ਬਰਸੀ ਦੇ ਉੱਤੇ
ਸੇਵਾਦਾਰਾਂ ਵੱਲੋਂ ਖੀਰ ਦਾ ਲੰਗਰ
ਸਾਰਿਆਂ ਨੂੰ ਖੀਰ ਵਰਤਾਈ ਜਾ ਰਹੀ ਹੈ।
ਲਾਇਆ ਗਿਆ ਹੈ। ਸੰਗਤਾਂ ਖੀਰ ਦਾ ਲੰਗਰ ਛਕਦੇ ਹੋਏ ਹੈਂ। ਚਾਹੁੰਦੇ ਹੋ ਅੱਜ ਤੁਸੀਂ
ਕਿਹੜੇ ਕਲੱਬ ਵੱਲੋਂ ਲਾਇਆ ਗਿਆ?
ਖੀਰ ਦਾ ਲੰਗਰ ਲਾਇਆ ਜੀ, ਕੋਲਡ ਕੌਫੀ ਦਾ ਲੰਗਰ ਲਾਇਆ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਨੌਜਵਾਨ ਮੁੰਡਿਆਂ ਨੇ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਇਆ ਤੇ ਬਾਬੇ ਚਿਤਾਨੰਦ ਨੂੰ ਮੁੱਖ ਰੱਖਦਿਆਂ ਹੋਇਆਂ ਸੁਬਾਹ ਤੋਂ ਲੰਗਰ ਚੱਲ ਰਿਹਾ ਜੀ, ਵਧੀਆ ਤਰੀਕੇ ਨਾਲ ਚੱਲ ਰਿਹਾ।
ਸੰਤ ਚਿਤਾਨੰਦ ਜੀ ਇਹਨਾਂ ਨੌਜਵਾਨਾਂ ਤੇ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ 'ਚ ਰੱਖਣ।
ਨੌਜਵਾਨ ਮੁੰਡਿਆਂ ਦਾ ਵਧੀਆ ਹਿੱਸਾ ਪਾਇਆ ਗਿਆ ਜੀ।
ਹਾਂਜੀ ਬਾਈ ਜੀ, ਕਲੱਬ 'ਚ ਤੁਸੀਂ ਆ ਲਾਇਆ ਲੰਗਰ ਦਾ ਤੇ ਕੋਲਡ ਕਾਫੀ ਦਾ, ਇਹਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਨੂੰ ਬਾਈ ਬਹੁਤ ਮਾਣ ਮਹਿਸੂਸ ਹੋ ਰਿਹਾ। ਇਹ ਪਹਿਲੀ ਵਾਰ ਅਸੀਂ ਇਹ ਕੋਲਡ ਕਾਫੀ ਦਾ ਤੇ ਠੰਡੀ ਖੀਰ ਦਾ ਲੰਗਰ ਲਗਾਇਆ। ਸੰਤ ਬਾਬਾ ਚਿਤਾਨੰਦ ਜੀ ਦੀ ਬਹੁਤ ਮਿਹਰ ਹੈ ਇਸ ਨਗਰ ਤੇ।
ਤੇ ਉਹਨਾਂ ਦੀ ਮਿਹਰ ਦੇ ਸਦਕਾ ਇੱਥੇ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਜਾਂਦਾ। ਬਿਨਾਂ ਕਿਸੇ ਹੁੱਲੜਬਾਜ਼ੀ ਤੋਂ ਸਾਰੇ ਨੌਜਵਾਨ ਇਕੱਠੇ ਹੋ ਕੇ ਏਕਤਾ ਦੇ ਨਾਲ ਇਹ ਲੰਗਰ ਲਵਾਉਂਦੇ ਆ। ਇਹਦੇ ਵਿੱਚ ਸਾਰੇ ਪਿੰਡ ਦਾ ਸਹਿਯੋਗ ਆ, ਸਾਰੇ ਫੌਜੀ ਵੀਰਾਂ ਦਾ ਸਹਿਯੋਗ ਆ, ਸਾਰੇ ਐਨ ਆਰ I ਵੀਰਾਂ ਦਾ ਸਹਿਯੋਗ ਆ। ਉਹਨਾਂ ਦੇ ਸਹਿਯੋਗ ਸਦਕਾ ਤੇ ਪਿੰਡ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਸਦਕਾ ਅਸੀਂ ਇਸ ਵਾਰ ਪਹਿਲੀ ਵਾਰ ਇਹ ਲੰਗਰ ਲਗਾਇਆ ਤੇ ਅਗਲੀ ਵਾਰ ਤੋਂ ਅਸੀਂ ਇਹ ਤੋਂ ਹੋਰ ਵੀ ਵਧੀਆ ਪ੍ਰਬੰਧ ਕਰਾਂਗੇ। ਸਾਰੇ ਨੌਜਵਾਨ ਮਿਲ ਕੇ ਆਪਣਾ ਸਾਰਾ ਸਿਸਟਮ ਕਰਨਗੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।